2027 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋ ਸਕਦਾ ਭਾਜਪਾ ਦਾ?
ਦੇਖੋ, ਮੈਂ ਇਹਨਾਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ। ਸਾਡੀ ਪਾਰਟੀ ਅਕੇਲਾ ਚੁਣਾਵ ਲੜੂਗੀ। ਜੋ ਪਾਰਟੀ ਨੇ 2022 ਚ ਕੀਤਾ ਸੀਗਾ, ਜੋ ਪਾਰਟੀ ਨੇ ਹੁਣੇ 2024 ਚ ਕੀਤਾ ਸੀਗਾ, ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਧਾ ਰਾਬਤਾ ਕਾਇਮ ਕਰਕੇ Punjab ਨੂੰ ਆਬਾਦ ਕਰੀਏ, Punjab ਦੇ ਲੋਕਾਂ ਦੇ ਮਸਲੇ ਹੱਲ ਕਰੀਏ। ਸਾਡੀ ਤੇ ਇਹੀ ਆ, Punjab ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਭਾਵਨਾ ਸਮਝੋ। ਮੈਨੂੰ ਉਮੀਦ ਆ ਕਿ ਉਹ ਸਾਡੀ ਭਾਵਨਾ ਨੂੰ ਸਮਝਣਗੇ, ਸਰਕਾਰ ਦੀ ਭਾਵਨਾ ਨੂੰ ਸਮਝਣਗੇ ਔਰ ਸਾਡਾ ਸਾਥ ਦੇਣਗੇ।
ਅੱਛਾ ਸਰ, ਇੱਕ ਹੋਰ ਚੀਜ਼ ਆ, ਕੇਜਰੀਵਾਲ ਸਰਕਾਰ ਵੇਲੇ Punjab ਦੇ ਟਾਈਜ਼ ਹੋਏ ਸੀ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਅਸੀਂ ਦਿੱਲੀ ਮਾਡਲ ਵਪਾਰ ਵਾਲਾ ਵੀ ਲੈ ਕੇ ਆਵਾਂਗੇ। ਤੁਸੀਂ ਹੁਣ ਉਸ ਮਹਿਕਮੇ ਨਾਲ ਜੁੜੇ ਹੋ, ਤਾਂ ਉਹ ਟਾਈਜ਼ ਹੁਣ ਜਾਰੀ ਰਹਿਣਗੇ ਜੀ ਦਿੱਲੀ ਦੇ?
ਜਿਹੜੇ ਟਾਈ ਸੀਗੇ, ਟਾਈਸ ਤੇ ਪੈਸੇ ਇਕੱਠੇ ਕਰਨ ਦੇ ਸੀਗੇ ਇੱਥੋਂ, ਉਹ ਟਾਈਸ ਕੀਤੇ ਸੀਗੇ।
ਉਹ ਵਾਪਸ ਦਿੱਲੀ ਆਪਣਾ ਹੱਕ ਮੰਗੇਗਾ, ਕਿਉਂਕਿ ਕਾਫੀ ਕੁਝ ਅੰਦਰ ਆਦਾਨ ਪ੍ਰਦਾਨ ਹੋਇਆ।
ਉਹਦੇ ਕੋਈ ਆਦਾਨ ਪ੍ਰਦਾਨ ਨਹੀਂ ਹੋਇਆ, ਪੈਸੇ ਦਾ ਆਦਾਨ ਪ੍ਰਦਾਨ ਹੋਇਆ ਸੀ। ਜੇ ਇਕੱਠੇ ਕਰਕੇ ਵਾਪਸ ਕਰਨੇ ਤੇ ਕਰਾ ਦੇ।
ਸਿਰਸਾ ਸਾਹਿਬ, ਕੈਗ ਦੀਆਂ ਰਿਪੋਰਟਾਂ ਪਈਆਂ ਹੋਈਆਂ, ਕਿਆ ਪਹਿਲੀ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਕਿੰਨੀਆਂ ਕੈਗ ਦੀਆਂ ਰਿਪੋਰਟਾਂ ਜਿਹੜੀਆਂ ਪੈਂਡਿੰਗ?
14 ਕਰਤੀਆਂ। 14 ਕੈਗ ਦੀਆਂ ਰਿਪੋਰਟਾਂ ਸੀਗੀਆਂ ਜਿਹੜੀਆਂ ਪਿਛਲੇ 3 ਸਾਲ ਤੋਂ ਦਬਾ ਕੇ ਰੱਖਿਆ ਸੀ। ਤੁਸੀਂ ਸੁਣਿਆ ਕਿ ਕੈਗ ਦੀ ਰਿਪੋਰਟ ਨਾ ਪੇਸ਼ ਹੋਵੇ? 3 ਸਾਲ ਤੋਂ ਹਾਈ ਕੋਰਟ ਜਾਣਾ ਪਿਆ ਸਾਨੂੰ, ਪਰ ਸਾਡੀ ਸਰਕਾਰ ਨੇ ਪਹਿਲੀ ਕੈਬਨਿਟ 'ਚ ਫੈਸਲਾ ਕੀਤਾ ਹੈ ਕਿ ਅਸੀਂ ਉਹ ਕੈਗ ਦੀ ਰਿਪੋਰਟਾਂ ਜਿਹੜੀਆਂ ਨੇ, ਉਹ ਪਹਿਲੇ ਕੈਬਨਿਟ ਦੇ ਫੈਸਲਾ ਕਰਕੇ ਵਿਧਾਨ ਸਭਾ ਦੇ ਪਟਲ ਤੇ ਲਿਆਂਦੀਆਂ ਜਾਣਗੀਆਂ ਔਰ ਤੁਹਾਨੂੰ ਉਹ 'ਚ ਪਤਾ ਲੱਗੂਗਾ ਕਿਸ ਤਰ੍ਹਾਂ ਸ਼ਰਾਬ ਦੇ ਘੁਟਾਲੇ ਹੋਏ, ਸਾਰੇ ਘੁਟਾਲਿਆਂ ਦੀ ਉਹ 'ਚ ਜਾਣਕਾਰੀ ਆ। ਅੰਤ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, 3 ਸਾਲ ਹੋ ਗਏ ਨੇ, ਭੈਣਾਂ ਇੰਤਜ਼ਾਰ ਕਰ ਰਹੀਆਂ ਨੇ, ਬੀਬੀਆਂ 1000 ਰੁਪਏ ਦਾ ਇੰਤਜ਼ਾਰ ਕਰ ਰਹੀਆਂ ਨੇ। ਉਹ 1000 ਰੁਪਇਆ ਕਦੋਂ ਮਿਲੂਗਾ, ਇਹ ਜ਼ਰੂਰ ਅਸੀਂ ਉਹਨੂੰ ਬੇਨਤੀ ਕਰਨਾ ਚਾਹੁੰਦੇ ਹਾਂ। ਬਹੁਤ ਲੁੱਟ ਲਿਆ ਤੁਸੀਂ Punjab ਨੂੰ। ਘੱਟੋ ਘੱਟ ਉਸ ਬੀਬੀਆਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ 1000 ਰੁਪਏ ਦੀਆਂ, ਉਹ 1000 ਰੁਪਇਆ ਤਾਂ ਉਹਨਾਂ ਦੇ ਖਾਤੇ 'ਚ ਪਾ ਦਿਓ। ਜਿਹੜਾ ਤੁਸੀਂ ਕਿਹਾ ਸੀਗਾ ਕਿ ਕਿਸਾਨੀ ਦਾ ਕਰਜ਼ਾ ਸਾਰਾ ਅਸੀਂ ਮਾਫ ਕਰਾਂਗੇ, ਕੇਜਰੀਵਾਲ ਜੀ ਨੇ ਕਿਹਾ ਸੀਗਾ, ਉਹ ਕਰਜ਼ਾ ਤੇ ਮਾਫ ਕਰ ਦਿਓ। ਮੈਂ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਜਿਹੜਾ ਤੁਸੀਂ ਕਿਸਾਨ ਦੇ ਕਰਜ਼ੇ ਮਾਫੀ ਦੀ ਗੱਲ ਕਹੀ ਸੀ, ਤੁਸੀਂ ਉਹ ਕਰਜ਼ਾ ਅੱਜ ਤੱਕ ਕਰਜ਼ਾ ਮਾਫ ਤੇ ਛੱਡੋ, ਤੁਸੀਂ ਕਰਜ਼ਾ ਉਹਨਾਂ ਤੇ ਹੋਰ ਚੜ੍ਹਾ ਦਿੱਤਾ ਹੈ, ਉਹਨਾਂ ਤੇ ਵੀ ਚੜ੍ਹਾ ਦਿੱਤਾ ਤੇ ਸੁਸਾਇਟੀਆਂ ਤੇ ਵੀ ਚੜ੍ਹਾ ਦਿੱਤਾ ਹੈ। ਔਰ 1000 ਰੁਪਇਆ ਤੁਸੀਂ ਦੇਣ ਦੀ ਗੱਲ ਕਹੀ ਸੀ, ਉਹ ਮਾਤਾ ਭੈਣ ਨੂੰ ਮਿਲਿਆ ਨਹੀਂ, ਉਹ ਉਹਨਾਂ ਤੋਂ ਜ਼ਰੂਰ ਲਿਆ ਬਿਜਲੀ ਦੇ ਬਿੱਲਾਂ ਦੇ ਨਾਮ ਤੇ। ਸੋ ਮੇਰੀ ਜ਼ਰੂਰ ਬੇਨਤੀ ਆ, 1000 ਰੁਪਇਆ ਜ਼ਰੂਰ ਸਾਡੀਆਂ ਮਾਤਾਵਾਂ ਭੈਣਾਂ ਨੂੰ ਮਿਲਣਾ ਚਾਹੀਦਾ। ਧੰਨਵਾਦ।
ਇੱਕ ਮਿੰਟ।
ਕੁਲਦੀਪ ਧਾਲੀਵਾਲ ਦਾ, ਕੁਲਦੀਪ, ਉਹਦਾ ਕਾਰਨ ਆ, ਕੁਲਦੀਪ ਮਹਿਕਮੇ ਇਹਨਾਂ ਨੂੰ ਪਤਾ ਹੀ ਨਹੀਂ। ਮੈਂ ਤੁਹਾਨੂੰ ਦੱਸਿਆ, ਉੱਥੋਂ ਆਏ ਨੇ, Punjab ਤੋਂ, ਦਿੱਲੀ ਤੋਂ ਆਏ ਨੇ, ਇਹਨਾਂ ਨੂੰ ਖੁਦ ਹੀ ਨਹੀਂ ਪਤਾ ਇੱਥੇ ਕਿਹੜਾ ਮਹਿਕਮਾ ਕਿਹੜਾ ਹੈਗਾ, ਕਿਹੜਾ ਨਹੀਂ ਹੈਗਾ। ਹਾਲ ਦੇਖੋ, ਸਰਕਾਰ ਕਹਿੰਦੀ ਅਸੀਂ ਕੰਮ ਕਰਦੇ ਪਏ, ਕੰਮ ਕਿਹੋ ਜਿਹਾ ਕਰਦੇ ਪਏ? ਜਿਹੜਾ ਮਹਿਕਮਾ ਨਹੀਂ ਐਗਜ਼ਿਸਟ ਕਰਦਾ, ਉਹ ਮਹਿਕਮਾ ਮੰਤਰੀ ਨੂੰ ਦੇ ਦਿੱਤਾ। ਫਿਰ ਪੁੱਛਦੇ ਨੇ ਸਾਡਾ ਕੰਮ ਕੀ, ਹਾਲ ਕੀ ਹੋਣਾ? ਹਾਲ ਤੇ ਇਹੀ ਹੋਣਾ। ਮੰਤਰੀ ਨੂੰ ਇਹ ਨਹੀਂ ਪਤਾ ਮੇਰਾ ਮਹਿਕਮਾ ਕਿਹੜਾ, ਮਹਿਕਮੇ ਦਾ ਨਾਮ ਨਹੀਂ ਹੈਗਾ, ਨਾ ਮਹਿਕਮੇ ਦਾ ਸਟਾਫ ਹੈਗਾ, ਨਾ ਮਹਿਕਮੇ ਦੀ ਕੋਈ ਅਫਸਰ ਅਪਰ ਮਹਿਕਮਾ ਹੈਗਾ। ਉਹ ਕਿੱਥੇ ਆ ਕਿਸੇ ਨੂੰ ਪਤਾ ਨਹੀਂ।
ਪਰ ਉਹ ਫਿਰ ਵੀ ਕੈਬਨਿਟ ਮੰਤਰੀ ਦਾ ਰੈਂਕ ਉਹਨਾਂ ਨੂੰ ਮਿਲਿਆ ਅੱਜ ਤੱਕ ਵੀ।
ਉਹ ਲੁੱਟਣ ਆਏ ਨੇ, ਮੈਂ ਦੱਸਿਆ ਉੱਥੇ ਉਹਨੂੰ ਦੇ ਦਿੱਤਾ ਇਹਨਾਂ ਨੇ, ਵੈਭਵ ਨੂੰ ਜਦੋਂ Z+ security ਦੇਤੀ ਤੇ ਲੁੱਟਣ ਆਏ ਨੇ, ਦੋਵੇਂ ਹੱਥ ਲੁੱਟਦੇ ਪਏ।
ਅੱਛਾ, ਹੁਣ ਦਿੱਲੀ ਤੇ Punjab 'ਚ ਕਿਵੇਂ ਮੁਕਾਬਲਾ?
ਸਾਰੇ ਸਾਰੇ ਇਸ ਜਿਹੜੇ ਮੁੱਦੇ ਨੇ, ਬੜੇ ਭਖਦੇ ਮੁੱਦੇ ਨੇ, ਇਹਨਾਂ ਦੇ ਉੱਤੇ ਜਦੋਂ ਤੱਕ ਸਾਡੀ ਸਰਕਾਰ ਸੰਜੀਦਗੀ ਨਾਲ ਕੰਮ ਕਰਦੀ ਪਈ, ਇੱਕ ਵਾਰ ਨਹੀਂ, ਦੋ ਵਾਰ, 10 ਵਾਰ, ਪੂਰੀ ਗੱਲ ਸਵਾਲ ਕਰਦਾ।
ਸਿਰਸਾ ਸਾਹਿਬ,
ਕਿਸਾਨਾਂ ਦੀ ਮੀਟਿੰਗ ਆ ਦੂਜੇ ਦੌਰ ਦੀ ਮੀਟਿੰਗ।
ਦੇਖੋ, ਕੇਂਦਰ ਦੀ ਸਰਕਾਰ, ਮੰਤਰੀ ਆ ਕੇ ਗੱਲ ਕਰ ਰਹੇ ਆ, ਉਹਨਾਂ ਦੀ ਗੱਲਬਾਤ ਕਿਹੜੀ, ਮੈਨੂੰ ਤੇ ਜਾਣਕਾਰੀ ਨਹੀਂ, ਪਰ ਮੈਂ ਇਹ ਜ਼ਰੂਰ ਕਹਿਣਾ ਕਿ ਹੱਲ ਕੱਢਣਾ ਚਾਹੀਦਾ ਔਰ ਹੱਲ ਨਿਕਲੇਗਾ।
ਅੱਛਾ, ਆਖਰੀ ਸਵਾਲ ਹੈ, ਕੇਜਰੀਵਾਲ ਕਹਿੰਦੇ ਸੀ ਕਿ ਇਸ ਜਨਮ 'ਚ ਬੀਜੇਪੀ ਸਾਨੂੰ ਨਹੀਂ ਹਰਾ ਸਕਦੀ, ਤੁਸੀਂ ਵੀ ਬਿਆਨ ਸੁਣਿਆ ਹੋਵੇਗਾ।
ਹੁਣ ਪਤਾ ਨਹੀਂ ਬੀਜੇਪੀ ਨੇ ਦੂਜਾ ਜਨਮ ਲਿਆ ਕਿ ਉਹਨੇ ਪਹਿਲੇ ਲਿਆ, ਮੈਨੂੰ ਪਤਾ ਨਹੀਂ।